ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆ ਇੱਕ ਖਬਰ ਮੈਂ ਕੱਲ ਦੀ ਵੇਖ ਰਹੀ ਹਾਂ। ਚਲੋ ਮੈਨੂੰ ਇਹ ਸੀ ਕਿ ਥੋੜੀ ਹੋਰ ਪੁਸ਼ਟੀ ਹੋ ਜਾਵੇ ਤੇ ਫਿਰ ਤੁਹਾਡੇ ਨਾਲ ਸਾਂਝੀ ਕਰੀਏ। ਅੰਮ੍ਰਿਤਸਰ ਈਸਟ ਹਲਕੇ ਤੋਂ ਜਿਹੜੇ MLA ਜੀਵਨਜੋਤ ਕੌਰ ਹੈ ਆਮ ਆਦਮੀ ਪਾਰਟੀ ਤੋਂ, ਇਹਨਾਂ ਦੇ ਕੱਲ ਪੀਏ ਨੂੰ ਵਿਜੀਲੈਂਸ ਵਾਲੇ ਜਿਹੜੇ ਆ ਉਹ ਪੁੱਛਗਿੱਛ ਵਾਸਤੇ ਜਿਹੜਾ ਚੁੱਕ ਕੇ ਲੈ ਗਏ। ਔਰ ਇਹ ਖਬਰ ਜਿਹੜੀ ਹੈ ਇਹਨਾਂ ਨੇ ਮੀਡੀਆ ਦੇ ਵਿੱਚ ਜਿਹੜੀ ਆਉਣ ਨਹੀਂ ਦਿੱਤੀ, ਕਿਸੇ ਚੈਨਲ ਨੇ ਨਹੀਂ ਚਲਾਈ ਜਾਂ ਇਹਨਾਂ ਨੇ ਨਹੀਂ ਆਉਣ ਦਿੱਤੀ, ਜੋ ਵੀ ਇਹਨਾਂ ਦੀ ਸੈਟਿੰਗ ਹੋਈ ਹੈ। ਅੱਜ ਮੇਰੇ ਕੋਲ ਬਹੁਤ ਸਾਰੇ ਆ ਨਿਊਜ਼ ਚੈਨਲ ਜਿਹੜੇ ਅਖਬਾਰਾਂ ਨੇ, ਇਹਨਾਂ ਦੇ ਵਿੱਚੋਂ ਕਟਿੰਗ ਆਈ ਹੈ। ਹਾਂ, ਕਈ ਉਹਨਾਂ ਨੇ ਚਲਾਈ ਵੀ ਹੈ ਜਿਹੜੇ ਕੋਈ ਹੈਗੇ ਨੇ ਆਪਣਾ ਪ੍ਰਿੰਟ ਮੀਡੀਆ। और विजिलेंस ने विधायक के पीए सहित चार को हिरासत में लिया, ਵਿਜੀਲੈਂਸ ਵੱਲੋਂ ਕਿਸੇ ਮਾਮਲੇ 'ਚ ਆਪ ਵਰਕਰ ਤੋਂ ਪੁੱਛਗਿੱਛ। ਤੇ ਇਹਦੇ ਵਿੱਚ ਦੋਸਤੋ ਸਾਫ਼-ਸਾਫ਼ ਲਿਖਿਆ ਹੈ ਕਿ MLA ਜੀਵਨਜੋਤ ਕੌਰ ਜਿਹੜੀ ਹੈ, ਇਹਨੇ ਸ਼ਹਿਰ ਦੇ ਵਿੱਚ ਜਿਹੜਾ ਇਲੀਗਲ ਤਰੀਕੇ ਦੇ ਨਾਲ, ਇਹ ਪਹਿਲਾਂ ਵੀ ਹੋਟਲਾਂ ਦਾ ਜਿਹੜਾ ਇਹਨਾਂ ਦਾ ਮੁੱਦਾ ਰਿਹਾ ਹੈ ਕਿ ਹੋਟਲਾਂ ਦੀ ਕੰਸਟਰਕਸ਼ਨ ਤੋਂ ਲੈ ਕੇ ਉਹਨਾਂ ਦੇ ਜਿਸ ਵੀ ਤਰੀਕੇ ਨਾਲ ਇਹ ਕਰ ਸਕਦੇ ਨੇ ਉਹਦੇ ਵਿੱਚ ਕਰਪਸ਼ਨ, ਔਰ ਇਹ ਕਰਦੇ ਨੇ। ਔਰ ਕੱਲ ਜਿਹੜਾ ਇਹਨਾਂ ਦਾ ਪੀਏ ਚੁੱਕਿਆ ਗਿਆ, ਉਹ ਮੈਂ ਚਲੋ ਮੈਂ ਨਾਮ ਇੱਥੇ ਮੈਂ ਕਿਸੇ ਦਾ ਨਹੀਂ ਲਵਾਂਗੀ ਕਿ ਕਿਹੜਾ ਹੋਟਲ ਹੈ, ਕੌਣ ਕੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਔਰ ਮੈਂ ਆਪਣੀ ਬੇਨਤੀ ਕਰੂੰਗੀ ਵਿਜੀਲੈਂਸ ਬਿਊਰੋ ਨੂੰ ਕਿ ਇੱਕ ਆਮ ਸ਼ਹਿਰੀ ਹੋਵੇ ਤਾਂ ਅਸੀਂ ਕਹਿ ਸਕਦੇ ਹਾਂ ਵੀ ਤੁਸੀਂ ਇਹਨਾਂ ਦੀ ਚੀਜ਼ ਜਿਹੜੀ ਹੈ, ਇਨਫੋਰਮੇਸ਼ਨ ਜਿਹੜੀ ਹੈ, ਇਹਨੂੰ ਗੁਪਤ ਰੱਖੋ, ਪਰ ਜਦੋਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਲੋਕਾਂ ਹਜ਼ਾਰਾਂ ਲੋਕਾਂ ਨੇ ਵੋਟਾਂ ਪਾ ਕੇ ਜਿਸ ਨੁਮਾਇੰਦੇ ਨੂੰ, ਜਿਹਨੂੰ ਵਿਧਾਇਕ ਬਣਾਇਆ ਹੋਵੇ, ਕੀ ਉਹਨਾਂ ਦਾ ਪਹਿਲਾ ਹੱਕ ਨਹੀਂ ਬਣਦਾ ਕਿ ਉਹ ਆਪਣੇ ਵਿਧਾਇਕ ਬਾਰੇ ਜਾਣਨ ਕਿ ਇਹਨੂੰ ਕਿਸ ਦੋਸ਼ ਦੇ ਵਿੱਚ ਜਿਹੜਾ ਹੈ ਵਿਜੀਲੈਂਸ ਜਿਹੜੀ ਹੈ ਇਹਨਾਂ ਦੇ ਬੰਦੇ ਚੁੱਕ ਰਹੀ ਹੈ, ਇਹਦੇ ਪੀਏ ਨੂੰ ਚੁੱਕਿਆ ਹੈ, ਜਿਹਨੇ ਕਿ ਪੂਰਾ ਇਹਦਾ ਆਸਟ੍ਰੇਲੀਆ ਦੇ ਵਿੱਚ ਜਿਹੜਾ ਇਹਦੇ ਸਾਰੀ ਡੀਲਿੰਗ ਕਰ ਰਿਹਾ, ਇਹਦੇ ਬਿਜ਼ਨਸ ਦੀ, ਇਹਦੇ ਜਿੰਨਾ ਵੀ ਇੰਪਾਇਰ ਇਹ ਖੜਾ ਕਰ ਰਹੀ ਹੈ ਅੰਮ੍ਰਿਤਸਰ ਈਸਟ ਹਲਕੇ ਦੀ MLA. ਔਰ ਇਸ ਬਾਰੇ ਇਹਨਾਂ ਨੂੰ ਚਾਹੀਦਾ ਹੈ ਕਿ ਆਮ ਲੋਕਾਂ ਦੀ ਕਚਹਿਰੀ ਦੇ ਵਿੱਚ ਇਸ ਚੀਜ਼ ਦੀ ਜਿਹੜੀ ਦਰਖਾਸਤ ਦਿੱਤੀ ਗਈ ਸੀ ਇਹਦੇ ਖਿਲਾਫ ਜਿਹੜੀ, ਉਹਨੂੰ ਜਨਤਕ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਉਹਨਾਂ ਨੇ ਜਿਹੜੇ ਆਪਣੇ ਨੁਮਾਇੰਦੇ ਚੁਣੇ ਆ। ਔਰ ਆ ਹਾਲ ਹੀ ਦੋ ਦਿਨ ਪਹਿਲਾਂ ਜਿਨ੍ਹਾਂ ਨੂੰ ਧੰਨਵਾਦੀ ਦੌਰੇ ਦੇ ਵਿੱਚ ਇਹ ਲਾਲਾ ਲਾਲਾ ਕਰ ਰਹੇ ਸੀ, ਔਰ ਅੱਜ ਇਹਨਾਂ ਦੇ ਵਿਧਾਇਕਾਂ ਤੇ ਛਾਪੇਮਾਰੀ ਹੋ ਰਹੀ ਹੈ, ਵਿਜੀਲੈਂਸ ਇਹਨਾਂ ਨੂੰ ਚੁੱਕ ਕੇ ਲੈ ਕੇ ਜਾ ਰਹੀ ਹੈ। ਔਰ ਇੱਥੇ ਕੋਈ ਫਰਜ਼ ਨਹੀਂ ਬਣਦਾ ਕਿ ਇਹ ਵਿਧਾਇਕ ਜਿਹੜੀ ਹੈ ਆਪ ਦਾ ਸਪਸ਼ਟੀਕਰਨ ਦਵੇ ਕਿ ਕਿਸ ਦੋਸ਼ ਦੇ ਵਿੱਚ, ਕਿਸ ਗੱਲੋਂ, ਕਿਹੜਾ ਹੋਟਲ ਹੈ, ਇਹ ਆ ਕੇ ਦੱਸਣ ਕਿ ਕੀ ਕਾਰਵਾਈ ਹੈ, ਕਿਉਂ ਇਹਨਾਂ ਦੇ ਉੱਤੇ ਇਸ ਤਰੀਕੇ ਦੀ ਕੰਪਲੇਂਟ ਹੋਈ। ਪੰਜ ਜਾਣੇ ਹੋਰ ਇਹਨਾਂ ਦੇ ਨਾਲ ਸਾਥੀ ਜਿਹੜੇ ਆ ਉਹ ਵੀ ਇੰਟਰੋਗੇਟ ਕੀਤੇ ਗਏ ਆ। ਔਰ ਕੱਲ ਇਹ ਸਵੇਰ ਦੇ ਉੱਥੇ ਬੈਠੇ ਆ ਤੇ ਰਾਤ ਨੂੰ ਜਾ ਕੇ ਇਹ MLA ਖੁਦ ਆਪਦੇ ਬੰਦੇ ਛੁਡਾ ਕੇ ਲੈ ਕੇ ਆਈ ਹੈ ਤੇ ਹੁਣ ਇਹ ਦਿੱਲੀ ਫਰਾਰ ਹੈ, ਹੁਣ ਇਹ ਦਿੱਲੀ ਫਰਾਰ ਹੈ। ਇਸ ਤਰ੍ਹਾਂ ਨਹੀਂ ਗੱਲਾਂ ਚੱਲਣੀਆਂ। ਤੁਸੀਂ ਲੋਕਾਂ ਨਾਲ ਠੱਗੀਆਂ ਮਾਰ ਰਹੇ ਹੋ। ਜੋ ਤੁਹਾਡੇ ਖੁਦ ਹਲਕੇ ਦੇ ਲੋਕ ਜਿਹੜੇ ਆ ਮੈਨੂੰ ਫੋਨ ਕਰ ਕਰਕੇ ਦੱਸ ਰਹੇ ਆ ਕਿ ਆਹ ਹੋ ਗਿਆ ਜੀ, ਉਹ ਹੋ ਗਿਆ। ਕਿੰਨੀ ਸ਼ਰਮ ਦੀ ਗੱਲ ਹੈ ਕਿ ਚੁਣਿਆ ਹੋਇਆ ਨੁਮਾਇੰਦਾ, ਜਿਹਨੂੰ ਇੰਨੀਆਂ ਵੋਟਾਂ ਪਾਈਆਂ ਸੀ ਲੋਕਾਂ ਨੇ, ਔਰ ਉਹ ਆ ਕੇ ਤੇ ਇਸ ਤਰੀਕੇ ਦੇ ਮਾਮਲਿਆਂ ਦੇ ਵਿੱਚ ਉਹਦਾ ਇਨਵੋਲਵਮੈਂਟ ਹੋਣੀ, ਔਰ ਇਹ ਕਿੱਡੀ ਇਹ ਕਿੰਨੀ ਕੁ ਚੰਗੀ ਗੱਲ ਹੈ ਤੁਹਾਡੇ ਵਾਸਤੇ ਕਿ ਤੁਸੀਂ ਜਵਾਬ ਦੇਣ ਦੀ ਬਜਾਏ ਤੇ ਤੁਸੀਂ ਇੱਥੋਂ ਭੱਜ ਗਏ ਹੋ। ਮੈਂ ਬੇਨਤੀ ਕਰੂੰਗੀ ਵਿਜੀਲੈਂਸ ਬਿਊਰੋ ਦੇ ਚੀਫ ਨੂੰ ਵੀ ਕਿ ਇਹ ਜਿਹੜੀ ਜਾਣਕਾਰੀ ਹੈ ਲੋਕਾਂ 'ਚ ਸਾਂਝੀ ਕਰੋ ਵੀ ਕਿਸ ਮੁੱਦੇ ਦੇ ਤਹਿਤ ਤੁਸੀਂ ਇਹਨਾਂ ਦੇ ਬੰਦੇ ਚੁੱਕੇ, ਕੀ ਕਾਰਵਾਈ ਕੀਤੀ ਹੈ। ਚੌਵੀ ਘੰਟੇ ਬੀਤ ਗਏ ਨੇ, ਇਹ ਮਾਮਲਾ ਇਸ ਤਰ੍ਹਾਂ ਰਫਾ ਦਫਾ ਜਿਹੜਾ ਨਹੀਂ ਕੀਤਾ ਜਾਏਗਾ। ਅਸੀਂ ਇਹਦਾ ਪੂਰਾ ਜਿਹੜਾ ਇਹਦੀ ਕਾਰਵਾਈ ਦੀ ਮੰਗ ਕਰਾਂਗੇ ਔਰ ਇਹਦੇ ਖਿਲਾਫ ਜਿੱਥੇ ਵੀ ਸਾਨੂੰ ਕਿਤੇ ਧਰਨਾ ਪ੍ਰਦਰਸ਼ਨ ਵੀ ਕਰਨਾ ਪਿਆ ਤੇ ਉਹ ਵੀ ਅਸੀਂ ਕਰਾਂਗੇ। ਦੋਸਤੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਮ ਲੋਕਾਂ ਨੂੰ, ਖਾਸ ਕਰਕੇ ਅੰਮ੍ਰਿਤਸਰ ਪੂਰਬੀ ਹਲਕੇ ਦੇ ਲੋਕਾਂ ਤੱਕ ਇਹ ਵੀਡੀਓ ਪਹੁੰਚਾਓ। ਉਹਨਾਂ ਨੂੰ ਕਹੋ ਕਿ ਆਪਦੇ ਜਾ ਕੇ MLA ਨੂੰ ਸਵਾਲ ਕਰੋ ਵੀ ਇਹ ਤੁਹਾਡੇ ਤੇ ਕਾਰਵਾਈ ਕਿਸ ਵਜ੍ਹਾ ਕਰਕੇ ਹੋ ਰਹੀ ਹੈ ਔਰ ਤੁਹਾਡੀ ਜਿਹੜੀ ਜਾਇਦਾਦ ਆ ਉਹਦਾ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਹੀ ਇਹਦਾ ਕਰ ਦਵਾਂਗੀ ਖੁਲਾਸਾ ਕਿ ਇੱਥੇ ਦੇਸ਼ ਵਿਦੇਸ਼ ਦੇ ਵਿੱਚ ਕਿੱਥੇ ਕਿੱਥੇ ਇਨਵੈਸਟਮੈਂਟ ਇਹਦੀ ਕੀਤੀ ਜਾ ਰਹੀ ਹੈ। ਇਹ ਮੈਂ ਹੀ ਇੱਥੇ ਤੁਹਾਨੂੰ ਖੁਲਾਸਾ ਕਰ ਦਵਾਂਗੀ। ਬਸ ਮੇਰੀ ਬੇਨਤੀ ਹੈ ਕਿ ਆਮ ਲੋਕ ਜਿਹੜੇ ਇਹ ਜਾਗਰੂਕ ਹੋਵੋ। ਇਹ ਇਹ ਸੋਚ ਰਿਹਾ ਵੀ ਅਕਾਲੀ ਦਲ ਵਾਲੇ ਆਪਣੇ ਮਸਲਿਆਂ 'ਚ ਪਰੇਸ਼ਾਨ ਹੈ ਤੇ ਕੋਈ ਇਹਨਾਂ ਦੇ ਵੱਲ ਕਿਸੇ ਦਾ ਧਿਆਨ ਨਹੀਂ ਜਾ ਰਿਹਾ। ਸਾਰਾ ਸਾਨੂੰ ਪਤਾ ਹੈ, ਸਾਰਾ ਸਾਡਾ ਧਿਆਨ ਹੈ ਔਰ ਇਹ ਚੀਜ਼ਾਂ ਹੁਣ ਕਰਕੇ MLA ਜੀਵਨਜੋਤ ਕੌਰ ਤੂੰ ਬਚ ਨਹੀਂ ਸਕਦੀ। ਪਹਿਲਾਂ ਵੀ ਬਥੇਰੇ ਤੁਹਾਡੇ ਕਾਂਡ ਜਿਹੜੇ ਆ ਲੋਕਾਂ ਦੇ ਵਿੱਚ ਅਸੀਂ ਨੰਗੇ ਕੀਤੇ ਆ, ਉੱਥੇ ਵੀ ਤੁਸੀਂ ਪੈਸੇ ਦੇ ਦੇ ਸੈਟਿੰਗਾਂ ਕੀਤੀਆਂ, ਠੇਕੇ ਜਿਹੜੇ ਤੁਸੀਂ ਭਰੇ ਆ ਉੱਥੇ ਇਲੀਗਲ ਤਰੀਕੇ ਨਾਲ ਟੈਂਡਰ ਲਏ ਆ। A to Z ਤੁਹਾਡੇ ਪੇਪਰ ਵਰਕ ਜਿਹੜਾ ਨਾ ਉਹ ਮੇਰੇ ਕੋਲ ਪਿਆ। ਅਸੀਂ ਕਿਸੇ ਮਜਬੂਰੀਆਂ ਕਰਕੇ ਚੁੱਪ ਕਰਕੇ ਬੈਠੇ ਆ ਕਿਉਂਕਿ ਸਾਡੇ ਆਪ ਦਾ ਜਿਹੜਾ ਸਿਸਟਮ ਹੈ ਅਸੀਂ ਉਹਨੂੰ ਸਹੀ ਕਰ ਰਹੇ ਆ, ਪਰ ਤੁਹਾਡੇ ਖਿਲਾਫ ਜਿੰਨਾ ਕੁਝ ਆ ਉਹ ਸਾਰਾ ਲੋਕਾਂ ਦੀ ਕਚਹਿਰੀ ਦੇ ਵਿੱਚ ਮੈਂ ਲੈ ਕੇ ਆਉਂਗੀ। ਧੰਨਵਾਦ।